ਮੈਂ ਜਿੱਦਾਂ
ਕੌਣ? ਨਹੀਂ ਨਹੀਂ, ਉਦਾਂ ਹੀ ਇੰਪ੍ਰੈਸ਼ਨ ਹੀ ਇਦਾਂ ਦੇ, ਉਦਾਂ ਨਹੀਂ ਹੈਗਾ ਗੁੱਸਾ।
ਤੇ ਮੈਂ ਭਾਈ ਉਦਾਂ
ਗਰਾਊਂਡ ਗਰਾਊਂਡ ਦਾ ਹੀ ਹੁੰਦਾ।
ਤੇ ਤੇ ਭਾਈ ਮੈਂ ਛੱਡ ਹੀ ਦਿੱਤੀ ਸੀ ਉਸ ਤੋਂ ਬਾਅਦ।
ਹਾਂ, ਅੱਛਾ
ਤੇ ਘਰ ਦੇ ਭਾਈ ਫੇਰ ਪ੍ਰੈਸ਼ਰ ਜਿਹਾ ਪਾਉਣ ਲੱਗ ਗਏ ਸੀਗੇ, ਕਹਿੰਦੇ ਹਾਂ ਵੀ ਅਕੈਡਮੀ ਚ ਜਿੱਦਾਂ ਅਕੈਡਮੀ ਜਿੱਦਾਂ ਕੋਈ ਵਧੀਆ ਦੇਖ।
ਅੱਛਾ, ਹੂੰ
ਤੇ ਮੈਂ ਸੋਚਿਆ ਸੀ, ਮੈਂ ਕਿਹਾ ਭਾਈ ਤੁਹਾਡੇ ਤੋਂ ਹੀ ਲਾਉਣੀ ਮਿਹਨਤ।
ਤਾਂ ਆਪਣੇ ਏਰੀਆ 'ਚ ਬੜੀ ਵਧੀਆ ਅਕੈਡਮੀ ਹੈਗੀ ਆ।
ਜੇ ਮੈਂ ਭਾਈ ਅੱਜ ਤੁਹਾਨੂੰ ਮੈਸੇਜ ਵੀ ਕੀਤਾ ਸੀਗਾ ਇੰਸਟਾਗ੍ਰਾਮ ਤੇ।
ਤੇ ਵੇਖਿਆ ਨਹੀਂ ਫੋਨ, ਗੱਡੀ 'ਚ ਹੀ ਉਦੋਂ ਦੇ।
ਅੱਛਾ, ਤੇ ਨਾ ਕੰਟੈਕਟ ਮਿਲ ਸਕਦਾ ਭਾਈ?
ਹੂੰ
ਮੈਂ ਰਹਿ ਕੇ ਹੀ ਮੈਂ ਭਾਈ ਉੱਥੇ ਮਿਹਨਤ ਲਾਇਆ ਕਰੂੰਗਾ।
ਲੈ ਲਾ ਵੀਰੇ ਨੰਬਰ,
ਮੇਰਾ ਪਿੰਡ ਇੱਥੇ ਨਾਲ ਹੀ ਆ ਭਾਈ, ਬੱਲੋਵਾਲ।
ਕੋਈ ਚੱਕਰ ਨਹੀਂ। ਓਕੇ, ਕੋਈ ਨਹੀਂ, ਲੈ ਲਾ ਬਹੁ ਨੰਬਰ ਲੈ ਲਾ ਪਰਸਨਲ, ਕੋਈ ਚੱਕਰ ਨਹੀਂ।
ਹਾਂਜੀ ਭਾਈ।
ਇੱਕ ਜ਼ੀਰੋ ਇੱਕ ਜ਼ੀਰੋ ਇੱਕ ਕੱਢ ਦੇ, ਕੱਢ ਦੇ ਇੱਕ ਜ਼ੀਰੋ। ਹਾਂ, ਗੱਡੀ 'ਚ ਪਿਆ ਫੋਨ।
ਮੈਂ ਭਾਈ ਰੇਡਾਂ ਪਾਉਂਦਾ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਸੱਟ ਲੱਗ ਗਈ ਸੀ।
ਕੋਈ ਨਾ, ਤਾਰ ਚੜਾਵ ਤੋਂ ਆਉਂਦੇ ਰਹਿੰਦੇ, ਸੱਟਾਂ ਪਿੱਟਾਂ ਤਾਂ ਲੱਗਣੀਆਂ।
ਹਾਂਜੀ, ਤੇ ਉਸ ਤੋਂ ਬਾਅਦ ਤੇ ਥੋੜਾ ਘਰ ਦੇ ਭਾਈ ਫੇਰ ਮੈਂ ਕਿਹਾ ਚਲੋ ਹਾਂ ਵੀ ਘਰ ਦਾ ਹਿਸਾਬ ਦੇਖਿਆ ਮੈਂ ਤਾਂ ਘੱਟ ਹੀ ਆ।
ਪਹਿਲੋਂ ਸੱਟ ਆ, ਬਾਕੀ ਕੰਮ ਬਾਅਦ ਚ ਆ। ਹੂੰ
ਫੇਰ ਮੈਂ ਚੱਲ ਜੇ ਸੱਟ ਜ਼ਿਆਦਾ ਲੱਗ ਗਈ, ਮੈਂ ਕਿਹਾ ਮੁੜ ਕੇ ਤਾਂ ਕਰਕੇ ਫੇਰ।
ਉਹ ਨਹੀਂ, ਇਦਾਂ ਨਹੀਂ ਹੁੰਦਾ ਹੁੰਦਾ। ਇਹ ਪ੍ਰਮਾਤਮਾ ਦੀ ਕਿਰਪਾ ਹੁੰਦੀ Player ਤੇ, ਇਦਾਂ ਨਹੀਂ ਲੱਗਦੀਆਂ।
ਹਾਂ, ਉਹ ਤਾਂ ਹੈ ਜੀ।
ਕਿੱਡੇ ਕਿੱਡੇ ਗੰਦੀ ਕੰਡੀਸ਼ਨ ਨਾਲ ਬੰਦਾ ਡਿੱਗਦਾ, ਕੁਛ ਨਹੀਂ ਹੁੰਦਾ। ਜਿਹੜੀ ਕਰਮਾਂ 'ਚ ਆ ਉਹ ਲੱਗਣੀ ਆ, ਅਦਰਵਾਈਜ਼ ਕਈ ਨਾ ਉਦੋਂ ਵੀ ਜ਼ਿਆਦਾ ਖਤਰਨਾਕ ਡਿੱਗੀ ਦਾ ਤੇ ਨਹੀਂ ਲੱਗਦੀ, ਤੇ ਕਈ ਨਾ ਮਾੜੇ ਜਿਹੇ ਨਾਲ ਲੱਗ ਜਾਂਦੀ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਤੇ ਮੈਂ
ਉਹ ਨਹੀਂ ਚੱਕਰ ਹੁੰਦਾ ਸੱਟਾਂ ਬਾਰੇ, ਉਹ ਤਾਂ ਦਿਮਾਗ 'ਚੋਂ ਕੱਢਦੇ, ਲੱਗਦੀ ਨਹੀਂ।
ਠੀਕ ਹੈ ਜੇ ਮਿਹਨਤ ਦਾ ਮੈਂ ਭਾਈ ਉਸਤਾਦ ਜੀ ਜੇ ਸੋਚਾਂ ਕਦ ਤੋਂ ਸ਼ੁਰੂ ਕਰਾਂ, ਤੁਸੀਂ ਦੱਸੋ, ਮੈਂ ਉਦਣ ਦੇ।
ਮਿਹਨਤ ਬਾਊ ਭਾਵੇਂ ਸਵੇਰੇ ਹੀ ਕਰਦੇ, ਭਾਵੇਂ ਅੱਜ ਸ਼ਾਮਾਂ ਨੂੰ ਕਰਦੇ ਜਾ ਕੇ, ਮਿਹਨਤ ਤਾਂ ਅੰਦਰ ਹੀ ਰਹਿਣੀ ਆਪਣੇ, ਜਦੋਂ ਮਰਜ਼ੀ ਕਰ।
ਹਾਂਜੀ, ਨਹੀਂ ਨਹੀਂ, ਮੈਂ ਤੁਹਾਡੇ ਕੋਲ ਦੀ ਸੋਚਦਾ ਸੀਗਾ ਉੱਥੇ।
ਬਾਈ ਘਰਿਆਲੇ, ਮੈਂ ਤੇ ਆਪ ਘਰਿਆਲੇ ਹੀ ਲਾਉਣਾ ਮਿਹਨਤ ਬਾਬਿਆਂ ਕੋਲ, ਅਕੈਡਮੀ ਆ ਤੇ ਉੱਥੇ ਪਤਾ ਕਰ ਲਓ, ਬਾਬਾ ਜੀ ਨੂੰ ਜਾ ਕੇ ਸਿੱਧੇ ਮਿਲ ਲਓ, ਰੱਖ ਲੈਣਗੇ।
ਅੱਛਾ, ਘਰਿਆਲੇ ਲਿਆਉਣੀ। ਅੱਛਾ, ਠੀਕ ਆ, ਘਰਿਆਲੇ।
ਹਾਂ, ਰੱਖ ਲੈਣਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਜਿੱਦਾਂ ਘਿਓ ਦਾ ਟੀਨ ਦੇਣਾ ਪੈਣਾ ਤੁਹਾਨੂੰ ਪਹਿਲੋਂ ਸ਼ੋਰਿਟੀ ਵਾਸਤੇ ਕਿ ਤੁਸੀਂ ਟਿਕੋਗੇ ਇੱਥੇ ਪੱਕਾ।
ਅੱਛਾ ਜੀ।
ਕਈ ਮੁੰਡੇ ਆਉਂਦੇ ਆ ਨਾ, ਫਿਰ ਦੂਜਿਆਂ ਦੀ ਜਗ੍ਹਾ ਖਰਾਬ ਕਰ ਦਿੰਦੇ। ਹੁਣ ਜਿੱਦਾਂ ਉੱਥੇ ਉਹਨਾਂ ਮੁੰਡੇ ਰੱਖਣੇ ਆ ਤੇ ਫਿਰ ਮੰਨ ਲਓ ਆ ਕੇ ਚੱਲ ਜਾਂਦੇ ਆ, ਫਿਰ ਦੂਜਿਆਂ ਦੀ ਜਗ੍ਹਾ ਖਰਾਬ ਹੁੰਦੀ ਆ।
ਹਾਂਜੀ ਹਾਂ, ਹਾਂਜੀ ਹਾਂਜੀ। ਠੀਕ ਹੈ ਜੀ।
ਆ ਗਏ ਪੁੱਤ, ਤੇ ਉਹ ਜਦੋਂ ਸਾਲ ਇੱਕ ਤੁਸੀਂ ਟਿਕ ਗਏ, ਉਹ ਆਪਣਾ ਤੁਸੀਂ ਲੈ ਲਿਓ ਬਾਅਦ ਚ।
ਠੀਕ ਹੈ ਜੀ।
ਹੂੰ ਹਾਂ, ਬਾਕੀ ਸਾਰੀ ਫ੍ਰੀ ਆ ਡਾਈਟ ਸਾਰੀ, ਉੱਥੇ ਰਹਿਣ ਸਹਿਣ ਸਾਰਾ ਕੁਝ ਫ੍ਰੀ ਆ।
ਚਲੋ ਕੋਈ ਨਹੀਂ, ਮੈਂ ਬਾਕੀ ਤੁਹਾਨੂੰ ਕੰਟੈਕਟ ਕਰ ਲੂੰਗਾ। ਠੀਕ ਹੈ। ਘਰਿਆਲਾ ਪੈਂਦਾ ਕਿਹੜੇ ਏਰੀਏ ਦਾ?
ਬਾਕੀ ਆਪਣੇ ਪਿੰਡਾਂ ਨਾਲ ਹੀ ਆ। ਪੱਟੀ ਪੱਟੀ ਆਉਣਾ, ਪੱਟੀਓਂ ਸਿੱਧਾ ਹੀ ਖੇਮਕਰਨ ਰੋਡ ਤੇ ਆ।
ਠੀਕ, ਪੱਟੀ ਦੇ ਨਾਲ।
ਹੁਣ ਵੇਖ ਲਾ ਪ੍ਰੀਤ ਵੀਰੇ, ਕਿਸੇ ਨੂੰ ਪਤਾ ਨਹੀਂ ਸੀ ਨੀ ਕੈਪ ਦੇ ਥੱਲੇ ਹਨਾ ਇੰਨੀ ਮੋਟੀ ਪੱਟੀ ਬੰਨੀ ਹੋਈ।
ਮੇਰੇ ਟੋਆ ਹੀ ਬੜਾ ਵੱਡਾ ਸੀ, ਪਤਾ ਹੀ ਨਹੀਂ ਲੱਗਾ।
ਅੱਛਾ।
ਦੋ ਸਾਲ ਖੇਡ ਖੇਡ ਕੇ ਥੋੜੀ ਤੋਂ ਵੱਧਦੀ ਵੱਧਦੀ ਵਧੀ ਗਈ। ਮੈਂ ਕਹਣਾ ਛਿਣ ਪਿਣ ਹੁੰਦੀ ਆ, ਕਹਿਣਾ ਕਦੀ ਕਿਸੇ ਨੇ ਕਹਿਣਾ ਛਿਣ ਪਿਣ ਹੁੰਦੀ, ਹਟ ਜੂ, ਦਸ ਦਿਨ ਰੈਸਟ ਕਰ।
ਹੂੰ ਹੂੰ
ਦਸ ਦਿਨ ਰੈਸਟ ਕਰਨਾ, ਮਾੜੀ ਜਿਹੀ ਹਟਣੀ, ਫੇਰ ਲੱਗ ਪੈਣਾ। ਫਿਰ ਮੈਂ ਅੱਕ ਕੇ ਐਕਸਰਾ ਕਰਾਇਆ।
ਹੂੰ ਹੂੰ
ਐਕਸਰਾ ਮੈਂ ਪਹਿਲੋਂ ਵੀ ਕਰਾਇਆ ਜਦੋਂ ਥੋੜੀ ਥੋੜੀ ਨਵੀਂ ਨਵੀਂ ਹੋਣ ਲੱਗੀ, ਉਦੋਂ ਆਈ ਨਹੀਂ ਵਿੱਚ, ਅੰਦਰੋਂ ਕਰੈਕ।
ਅੱਛਾ। ਹੂੰ ਹੂੰ
ਹੁਣ ਤਾਂ ਭਰ ਗਈ ਆ, ਪਰ ਇਹ ਆ ਵੀ ਹੱਡੀ ਕਮਜ਼ੋਰ ਆ ਉੱਥੋਂ ਜਿੱਥੋਂ ਭਰੀ ਆ ਨਾ। ਉਹ ਡਾਕਟਰ ਕਹਿੰਦਾ ਹੌਲੀ ਹੌਲੀ ਹੋਣੀ ਰਿਕਵਰ, ਟੋਆ ਬਾਹਲਾ ਹੈ। ਬਾਕੀ ਉਹਦਾ ਸੈੱਟ ਆ ਪੂਰੀ, ਬਾਬੇ ਦੀ ਕਿਰਪਾ।
ਵੈਸੇ ਉਹ ਤਾਂ ਪ੍ਰੀਤ ਵੀਰੇ ਇੰਜਰੀ ਦੇ ਵਿੱਚ ਖੇਡ ਹੁੰਦਾ।
ਖੇਡ ਹੁੰਦਾ ਨਾਰਮਲ ਚ ਜਿਆਦੀ।
ਅੱਛਾ। ਹਾਂ।
ਹੁਣ ਇਹ ਥੋੜੀ ਵੀ ਇਹ ਚਸਕਾਂ ਪਾਵੇ ਤੇ ਮੇਰੇ ਤੋਂ ਥੋੜੀ ਖੇਡਿਆ ਜਾਣਾ। ਮੰਨ ਲਓ ਲੱਤ ਹੁਣ ਮੇਰੀ ਥੱਲੇ ਹੀ ਨਾ ਲੱਗੇ, ਫਿਰ ਉੱਥੇ ਥੋੜੀ ਖੇਡਿਆ।
ਹੂੰ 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 ਭਾਈ ਪੱਟੀ ਲਾਉਣੀ ਵੀ ਕਿਹੜਾ ਸੌਖੀ ਆ ਯਾਰ, ਦੱਸ।
ਦੋ ਪੱਟੇ ਆ ਇਧਰੇ ਵਾਲ ਆ, ਸਾਰੀ ਲੱਤ ਗੰਜੀ ਹੋਈ ਆ।
ਵਾਲ ਵੇ ਕਿੰਨੇ ਪੱਟ ਹੁੰਦੇ। ਓਏ ਹੋਏ,
ਆ ਕੀ ਹੋ ਗਿਆ?
ਇਹ ਜਾਣ ਜਿਹੜੀ ਕਰੈਕ ਸੀ,
ਜਿਹੜੀ ਪੁਰਾਣੀ ਸੱਟ ਸੀ ਇਹਦੀ।
ਮੈਨੂੰ ਡਰ ਰਹਿੰਦਾ ਨਾ ਫਿਰ ਹੁਣ ਮੈਨੂੰ ਤੈਨੂੰ ਪਤਾ ਹੀ, ਇਹ ਤਾਂ ਸਾਰਿਆਂ ਦੀ ਹੁੰਦੀਆਂ, ਮੇਰੇ ਵੀ ਨਿਕਲੀ।
ਆ ਨਾੜਾਂ ਹੀ ਭੈਣ ਚੋਦੀਆਂ ਮੂਹਰੇ ਜੇ। ਇਹ ਤਾਂ ਭੈਣ ਦਾ ਹੈ ਨਹੀਂ ਕੁਛ ਇੱਥੇ। ਹਾਂ, ਸਾਰਿਆਂ ਦੇ ਹੁੰਦੇ ਨੇ।
ਹੂੰ
ਤੇ ਇਦਾਂ ਦੀ ਗਰਾਊਂਡ ਨਹੀਂ ਵੈਸੇ ਹੋਣੀ ਚਾਹੀਦੀ ਹੈ ਨਾ।
ਹੂੰ ਮੰਨ ਲਾ ਮੈਚ ਹੁਣ ਮੈਚ ਤਾਂ ਰੋਜ਼ ਹੀ ਆ।
ਹਾਂ ਹਾਂ
ਮੰਨ ਲਾ ਹੁਣ ਜੇ ਗਰਾਊਂਡ ਨਹੀਂ ਸਹੀ ਫਿਰ ਆਪਾਂ ਉੱਥੇ ਕੁੱਖ ਨਹੀਂ ਕਰ ਸਕਦੇ।
ਹੂੰ ਕੁਛ ਨਹੀਂ ਕਰ ਸਕਦੇ।
ਬਾਕੀ ਇਮਾਨਦਾਰੀ ਹੁੰਦੀ Player 'ਚ, ਜਿੱਥੇ ਵੱਸ ਨਹੀਂ ਚੱਲਦਾ ਵੀ ਪਤਾ ਪੱਥਰ ਦੀ ਗਰਾਊਂਡ ਗੋਡਾ ਗਿੱਟਾ ਥੱਲੇ ਵੱਜ ਗਿਆ ਸਿਆਲ, ਫਿਰ
ਹੂੰ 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 ਔਖਾ।
ਸਾਰੇ ਪੱਖ ਪੂਰੇ ਹੋਣ, Player ਜ਼ੋਰ ਮਾਰਦਾ ਖੁਸ਼ ਹੋ ਕੇ, ਕਿਉਂਕਿ ਖੇਡਣ ਆਏ ਆਪਾਂ ਨੂੰ, ਲੋਕਾਂ ਨੇ ਆਪਣਾ ਜੱਫਾ ਵੇਖਣਾ, ਟੀਮ ਵਰਕ ਨਹੀਂ ਵੇਖਣਾ।
ਹੂੰ ਹੂੰ ਹਾਂਜੀ ਹਾਂਜੀ। ਪ੍ਰੀਤ ਵੀਰੇ, ਜਿਹੜੇ ਨਾ ਤੁਸੀਂ ਗਰਮੀਆਂ 'ਚ ਸ਼ੋਅ ਮੈਚ ਖੇਡਦੇ ਆ, ਉਹਨਾਂ ਦੀ ਸਿਆਲਾਂ ਦੇ ਵਿੱਚ ਤੁਹਾਨੂੰ ਕਿੰਨੀ ਕੁ ਹੈਲਪ ਮਿਲਦੀ?
ਹੂੰ ਜਿਹੜੀ ਗਰਮੀਆਂ 'ਚ ਅਸੀਂ ਮਾਝੇ 'ਚ ਜਿੱਦਾਂ ਖੇਡਦੇ ਆ, ਇੱਕ ਤਾਂ ਉਹ ਸਮਝ ਲਓ ਵੀ ਜਿੱਦਾਂ ਸ਼ਾਮਾਂ ਨੂੰ ਆਪਾਂ ਗਰਾਊਂਡ ਚੱਲ ਗਏ, ਵੀ ਮਿਹਨਤ ਲਾ ਲਈ, ਗਰਾਊਂਡ ਦੀ ਪ੍ਰੈਕਟਿਸ ਕਰ ਲਈ ਤੇ ਮੈਚ ਸ਼ੋਅ ਮੈਚ ਖੇਡ ਲਿਆ ਇੱਕ ਬਰਾਬਰ, ਨਾਲੇ ਪੈਸੇ ਆਉਂਦੇ ਆ ਘਰੇ, ਨਾਲੇ ਬੰਦਾ ਮੈਚ ਖੇਡਦਾ ਡੇਲੀ, ਤੇ ਕੋਈ ਤੰਗ ਨਹੀਂ ਹੋਣਾ ਪੈਂਦਾ, ਕੋਈ ਜ਼ਿਆਦਾ ਜ਼ੋਰ ਨਹੀਂ ਮਾਰਨਾ ਪੈਂਦਾ।
ਹੂੰ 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 ਹੂੰ
ਸ਼ੋਅ ਮੈਚ ਦੇ ਅਕੋਰਡਿੰਗ ਇੱਕ ਮੈਚ ਹੁੰਦਾ, ਵਧੀਆ Player ਆਪਣਾ ਜ਼ੋਰ ਮਾਰਦਾ, ਕੋਈ ਦੋ ਮੈਚ ਤਿੰਨ ਮੈਚ ਨਹੀਂ, ਤੇ ਸਾਰਾ ਦਿਨ ਰੈਸਟ ਆ, ਸਵੇਰੇ ਮਿਹਨਤ ਲਾਓ, ਰੈਸਟ ਕਰੋ, ਸ਼ਾਮਾਂ ਨੂੰ ਛੇ ਵਜੇ ਮੈਚ ਸਾਢੇ ਛੇ ਹੁੰਦਾ ਸ਼ੁਰੂ ਗਰਮੀ 'ਚ, ਜਦੋਂ ਪੂਰੀ ਗਰਮੀ ਹੁੰਦੀ ਜੂਨ ਜੁਲਾਈ, ਸੱਤ ਵਜੇ ਵੀ ਹੁੰਦੇ ਕਈ, ਉਸ ਹਿਸਾਬ ਨਾਲ ਫਿਰ ਆਪਾਂ ਨੂੰ ਘਰੋਂ ਵੀ ਤਿੰਨ ਚਾਰ ਵਜੇ ਹੀ ਤੁਰਦੇ।
ਹਾਂ ਹਾਂ ਹੂੰ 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 ਅੱਛਾ।
ਹੂੰ ਤੇ ਨਜ਼ਾਰੇ ਨਾਲ ਖੇਡ ਲਈਦਾ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਤੇ ਬਹੁਤ ਜ਼ਿਆਦਾ ਮਾਝੇ ਦੀ Kabaddi ਨੇ ਬਹੁਤ ਬਚਾਇਆ ਬਹੁਤ ਪਲੇਅਰਾਂ ਨੂੰ।
ਬਹੁਤ ਬਹੁਤ ਬਚਾਇਆ।
ਲੋਕਡਾਊਨ ਦੇ ਵਿੱਚ ਸਭ ਤੋਂ ਪਹਿਲਾਂ ਮਾਝਾ ਅੱਗੇ ਆਇਆ ਮੈਚ ਕਰਾਉਣ 'ਚ।
ਹੂੰ
ਫਿਰ ਜਿਹੜੇ ਹੁਣ ਆਪਣੇ ਵਧੀਆ ਭਰਾ ਆ, ਜਿੱਦਾਂ ਆਪਣੇ ਸਾਰਿਆਂ ਨਾਲ ਵਧੀਆ ਪ੍ਰੇਮ ਪਿਆਰ ਆ ਮਾਝੇ ਮਾਲਵੇ ਦੁਆਬੇ ਪਲੇਅਰਾਂ ਨਾਲ, ਫਿਰ ਮਾਝੇ 'ਚ ਉਦੋਂ ਜਿੰਨਾ ਹੁਣ ਕੱਪਾਂ ਦਾ ਜ਼ੋਰ ਆ ਨਾ, ਉਦੋਂ ਕਿਤੇ ਜ਼ਿਆਦਾ ਮਾਝੇ 'ਚ ਸ਼ੋਅ ਮੈਚਾਂ ਦਾ ਜ਼ੋਰ ਹੁੰਦਾ ਗਰਮੀ 'ਚ।
ਹੂੰ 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 ਹੂੰ
ਇੱਕ ਸੀਜ਼ਨ ਹੁੰਦਾ ਉਹ ਵੀ ਫਿਰ। ਤੇ ਹੁਣ ਤਾਂ ਮਾਝੇ ਵਾਲੇ ਆਤੀ ਬੜੀ ਕਰਾਉਣ ਲੱਗ ਪਏ ਬੰਦੇ, ਪੈਸੇ ਬਹੁਤ ਸ਼ੋਅ ਮੈਚਾਂ ਦੇ, ਜਿੱਦਾਂ ਕੱਪਾਂ ਦੇ Player ਸੱਦਦੇ ਆ ਸਪੈਸ਼ਲ ਪੈਸੇ ਦੇ ਕੇ, ਇੱਦਾਂ ਸਨਮਾਨਿਤ ਤੀਹ ਤੀਹ ਵੀਹ ਵੀਹ ਹਜ਼ਾਰ ਇੱਕੀ ਇੱਕੀ ਹਜ਼ਾਰ ਕਰਕੇ ਵਧੀਆ ਬੈਸਟ ਰੱਖਦੇ।
ਸਹੀ ਗੱਲ ਆ। ਹੂੰ ਹੂੰ
ਹੁਣ ਤੇ ਮੋਟਰਸਾਈਕਲ ਵੀ ਸ਼ੋਅ ਮੈਚ ਰੱਖਣ ਲੱਗ ਪਏ ਆ ਕਈਆਂ ਥਾਵਾਂ ਤੇ।
ਹੂੰ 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 ਹੂੰ
ਬੜਾ ਵਧੀਆ ਯਾਰ ਸਿਸਟਮ।
ਇੱਕ ਪ੍ਰੀਤ ਵੀਰੇ, ਮੈਂ ਨਾ ਅਰਸ਼ ਵੀਰੇ ਦੀ ਪਰਸੋਂ ਵੀਡੀਓ ਦੇਖੀ ਜਾਂਦਾ ਸੀ, ਪਰਸੋਂ ਚੌਥੇ, ਇੱਕ ਜਿਹੜਾ ਉਹ ਵਿੱਚ ਵੀਰੇ ਨੂੰ ਕਮੈਂਟ ਕਰਦੇ ਆ, ਸਮਝ।
ਹਾਂ ਹਾਂ ਹੂੰ ਤੁਸੀਂ ਲੋਕਾਂ ਦੀ ਸੁਣੋਗੇ ਤੇ ਉਹ ਲੋਕਾਂ ਦਾ ਕੰਮ ਹੁੰਦਾ ਬੋਲਣਾ, ਜਿਹੜਾ ਬੰਦਾ ਵਿਚਰਦਾ ਉਹਨੂੰ ਪਤਾ ਹੁੰਦਾ ਵੀ ਕੀ ਸੀਨ ਆ ਹਨਾ, ਜਿਹਦੇ ਨਾਲ ਹੁੰਦੀ ਆ।
ਹੂੰ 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 ਕੀ ਸੀਨ ਆ। ਹੂੰ ਹੂੰ
ਹੁਣ ਲੋਕਾਂ ਦਾ ਕੰਮ ਹੁੰਦਾ ਬੋਲ ਦੇਣਾ।
ਹੂੰ
ਹੁਣ Kabaddi ਇੰਡਸਟਰੀ ਆ ਸਾਰੀ, ਇੱਕ ਪਰਿਵਾਰ ਆ, ਪਰਿਵਾਰ ਦਾ ਆਪਾਂ ਨੂੰ ਪਤਾ ਹੁੰਦਾ ਘਰ ਦਾ, ਇਹਦਾ Kabaddi ਇੰਡਸਟਰੀ ਸਾਰੀ ਨੂੰ ਪਤਾ ਠੀਕ ਕੀ ਸਹੀ ਕੀ ਗਲਤ।
ਹੂੰ ਪਰਿਵਾਰ ਆ। ਹਾਂਜੀ। ਹੂੰ
ਉਹ ਕਿਸੇ ਨੂੰ ਕਹਿਣਾ ਨਹੀਂ ਚਾਹੀਦਾ ਇੱਦਾਂ, ਕਿਉਂਕਿ ਉਹ ਵਧੀਆ Player ਆ, ਉਹਨੂੰ ਕੀ ਲੋੜ ਆ ਇੱਦਾਂ ਕਰਨ ਦੀ ਹਨਾ, ਕਿਉਂਕਿ ਆਪੋ ਆਪਣੀ ਸੋਚ ਆ ਲੋਕਾਂ ਦੀ।
ਕਹਿਣਾ ਨਹੀਂ ਚਾਹੀਦਾ। ਹੂੰ ਹੂੰ ਸਹੀ ਗੱਲ ਆ। ਹੂੰ
ਹੁਣ ਲੋਕੀ ਬੋਲਦੇ ਆ, ਆਪਾਂ ਤੇ ਕਹਿੰਦੇ ਵੀ ਗੌਰ ਹੀ ਨਾ ਕਰੋ।
ਗੌਰ ਹੀ ਨਾ ਕਰੋ, ਸਹੀ।
ਜਦੋਂ ਆਪਾਂ ਰੱਬ ਘਰ ਲੇਖਾ ਦੇਣਾ ਉਹਨੂੰ, ਪਰਮਾਤਮਾ ਨੂੰ, ਲੋਕਾਂ ਨੂੰ ਨਹੀਂ ਦੇਣਾ ਹਨਾ।
ਹੂੰ ਬਾਕੀ ਪ੍ਰੀਤ ਵੀਰੇ ਇੱਕ ਗੱਲ ਹੋਰ ਆ। ਹਾਂ, ਹੁਣ ਅਰਸ਼।
ਵੀ ਪਿਆਰ ਕਰਦੇ ਉਹਨਾਂ ਲਈ ਰਿਸਪੈਕਟ ਆ, ਜਿਹੜੇ ਨਹੀਂ ਵੀ ਕਰਦੇ ਬੋਲਦੇ ਉਹਨਾਂ ਲਈ ਵੀ ਰਿਸਪੈਕਟ ਹੀ ਆ ਕਿ ਬੋਲੋ ਯਾਰ ਕੋਈ ਚੱਕਰ ਨਹੀਂ, ਬੰਦਾ ਤਗੜਾ ਹੁੰਦਾ ਹੋਰ।
ਹੂੰ ਹੂੰ ਨਾਲੇ ਜਿਸ ਦਿਨ ਤੁਸੀਂ ਫ੍ਰੀ ਹੁੰਨੇ ਆ, ਜਿਹੜੀ ਮਰਜ਼ੀ ਟੀਮ ਵੱਲੋਂ ਖੇਡ ਸਕਦੇ ਆ।
ਗਲੀ ਖਾਸ ਖਾਸ ਬੜੀ
ਹਾਂ, ਜਿੱਥੇ ਮਰਜ਼ੀ ਖੇਡੋ, ਮਾਝੇ 'ਚ ਜਦੋਂ ਫ੍ਰੀ ਆਪਾਂ
ਜਾਂਦੇ ਆ ਲਿਬੜ ਦੇ
ਹੂੰ
ਜਿੱਥੇ ਮਰਜ਼ੀ ਖੇਡੋ। ਜੇ ਸਾਰੀਆਂ ਟੀਮਾਂ ਵਾਲੇ ਆਪਣੇ ਨਾਲ ਖੇਡਦੇ, ਅਸੀਂ ਉਹਨਾਂ ਨਾਲ ਜਾਂਦੇ ਆ।
ਹੂੰ
ਬਾਰੀ ਦੇ ਬੱਟੇ ਫਿਰ ਉਹ ਕਹਿੰਦੇ ਤੁਸੀਂ ਸਾਡੇ ਨਾਲ ਮੈਚ ਲਵਾਓ, ਅਸੀਂ ਤੁਹਾਡੇ ਨਾਲ ਲਵਾਵਾਂਗੇ।
ਹੂੰ
ਫਿਰ ਸਾਨੂੰ ਇਸ ਚੀਜ਼ 'ਚ ਇਹ ਸੌਖਾ ਰਹਿੰਦਾ ਵੀ ਸਾਨੂੰ ਪਲੇਅਰਾਂ ਦੇ ਮਗਰ ਮਗਰ ਨਹੀਂ ਭੱਜਣਾ ਪੈਂਦਾ।
ਜਿਹਦੇ ਆਪ
ਭੱਜਣਾ ਪੈਂਦਾ।
ਫਿਰ ਸਾਨੂੰ ਪਤਾ ਹੁੰਦਾ ਅਸੀਂ ਉਹਨਾਂ ਨਾਲ ਲਵਾਇਆ ਆਹ ਮੈਚ, ਉਹਨਾਂ ਸਾਡੇ ਨਾਲ ਲਵਾਉਣਾ। ਫਿਰ ਦੂਜਿਆਂ ਦੇ ਮੈਚ ਛੱਡ ਕੇ ਸਾਡੇ ਨਾਲ ਖੇਡਦੇ ਆ।
ਹੂੰ
ਭਾਈਚਾਰਾ ਤੌਰ ਜਿੱਦਾਂ ਹੁੰਦਾ ਯਾਰ, ਤੈਨੂੰ ਪਤਾ ਬੰਦੇ ਨੂੰ ਮਿਲ ਕੇ ਪਤਾ ਲੱਗਦਾ।
ਮਿਲ ਕੇ ਪਤਾ ਲੱਗਦਾ।
ਹੁਣ ਬੰਦੇ ਨੂੰ ਇਦਾਂ ਜੱਜ ਨਹੀਂ ਕਰ ਸਕਦੇ ਤੁਸੀਂ,
ਡੋਡੇ ਹੋਣੇ ਨਾ
ਹੁਣ ਆਪਾਂ ਤਾਂ ਵੀਰੇ ਇੰਨੀ ਦੇਰ ਤੇ ਮਿਲਦੇ ਆ, ਆਪਾਂ ਨੂੰ ਪਤਾ ਹੀ ਆ ਹਨਾ।
ਤੈਨੂੰ ਪਤਾ ਹੀ ਆ ਆਪਣਾ।
ਹਾਂ, ਬਾਕੀ ਇਦਾਂ ਹੀ ਪ੍ਰੀਤ ਵੀਰੇ ਜਿਉਂਦੇ ਵਸਦੇ ਰਹੋ।
ਬਾਕੀ ਕੋਈ ਨਹੀਂ, ਵਾਹਿਗੁਰੂ ਬਾਬਾ ਦੀਪ ਸਿੰਘ ਸ਼ਹੀਦ, ਪਰਮਾਤਮਾ ਕਰੇ ਕਿਰਪਾ। ਮਹਾਰਾਜ ਸ਼ਹੀਦਾਂ ਸਿੰਘਾਂ ਦਾ ਹੱਥ ਸਿਰ ਤੇ ਚਾਹੀਦਾ, ਕੋਈ ਕੁੱਖ ਨਹੀਂ ਕਰ ਸਕਦਾ।
ਹਾਂ, ਸਹੀ ਆ।
ਹੂੰ
ਦੀ ਵੀਰੇ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਵਧੀਆ ਜੀ, ਕਿਰਪਾ ਜੀ ਕਿਰਪਾ।
ਗੱਲ ਸੁਣਿਓ ਮਾੜੀ,
ਹਾਂਜੀ ਦੱਸੋ ਜੀ।
ਲੱਗ ਆ ਜਾ
ਇੱਧਰ ਆਇਓ।
ਉਹ ਸੰਗ ਵਾਲੀ ਆਉਂਦੀ ਆ।
ਉਧਰ ਮੈਂ ਟੂਰਨਾਮੈਂਟਾਂ ਦੇ ਭਾਈ ਤੁਹਾਡੀ ਵੀਡੀਓ ਦੇਖੀ ਜਾਂਦਾ ਸੀਗਾ।
ਨਾ ਯਾਰ ਉਹ ਨਾ ਬਣਾ, ਉਹ ਨਾ।
ਉਹ ਨਹੀਂ, ਇੱਕ ਵਾਰੀ ਭਾਜੀ ਮੇਰਾ ਭਰਾ ਨਹੀਂ ਵੇਲਾ ਦੀਪ ਵੀਰੇ, ਉਹ ਗੱਲ ਤਾਂ ਸੁਣ ਯਾਰ,
ਨਹੀਂ ਘੁੰਮ ਗਈ। ਆ ਤੈਨੂੰ ਪਤਾ ਜਦੋਂ ਕੱਢਦਾ ਸੱਪ ਹੀ ਕੱਢਦਾ, ਤੇਰੇ ਵਾਲੀ ਵੀਡੀਓ ਨਹੀਂ ਕੱਢਿਆ ਇਹਨੇ, ਕੱਢਿਆ ਹੀ ਨਾ, ਬਸ ਫਿਰ ਸੱਪ ਹੀ ਕੱਢੀਦਾ।
ਸੱਪ ਹੀ ਕੱਢਿਆ ਹੁਣ ਮਾੜਾ ਜਿਹਾ ਐਂਡ ਦਾ ਕਰਦੇ।
ਨਹੀਂ ਓਕੇ ਆ, ਸੰਤੁਸ਼ਟ ਆ, ਬਾਬਾ ਭਲੀ ਕਰੇ, ਬਸ ਤੰਦਰੁਸਤੀਆਂ ਬਖਸ਼ੇ।
ਸੰਤੁਸ਼ਟ?
ਓਕੇ ਆ, ਸਾਰੇ ਵੀਰ ਭਰਾ ਜਿੰਨੇ ਵੀ ਆ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ।
ਹਾਂ,
ਓਕੇ ਆ।
ਧੰਨਵਾਦ ਆ, ਧੰਨਵਾਦ ਸਾਰਿਆਂ ਦਾ।
ਧੰਨਵਾਦ। ਬਾਕੀ ਤੂੰ ਨਾ ਮੇਰੇ ਲੱਗ ਲੱਗ ਗਿਆ।
ਅੱਛਾ
ਹਾਂ
ਮੇਰੇ ਸਾਲਾ ਪ੍ਰੀਤ ਵੀਰੇ ਤੁਹਾਨੂੰ ਵੀ ਕਿਹਾ ਸੀ।
ਕੀ ਨਹੀਂ ਆਪਾਂ ਨਹੀਂ, ਮੈਂ ਇਹਨੂੰ ਨਹੀਂ ਕਹਿ ਸਕਦਾ ਇਹ, ਆਪਾਂ ਇਹਦੀ
ਇਹ ਵੀ ਵਿੱਚ ਹੀ ਆ।
ਹਾਂ, ਨਹੀਂ ਨਹੀਂ, ਵਧੀਆ ਵਧੀਆ, ਏਦਾਂ ਹੀ ਹੱਸਦੇ ਵਸਦੇ ਰਹੋ ਭਾਜੀ।
ਸਪੋਰਟ 'ਚ ਰਹੇ, ਪੁੱਛ ਲਾ ਮੂੰਹ ਤੇ ਆ। ਆਪਾਂ ਭਾਈ ਦੇ ਘੋੜਿਆਂ ਦੇ ਮਗਰ ਨਹੀਂ ਭੱਜਦੇ ਵੀਰੇ, ਸਿੱਧੀ ਗੱਲ ਆ।
ਹੂੰ
ਸਾਰੇ Player ਆ, ਚੰਗਾ ਮਾੜਾ ਟਾਈਮ ਆਉਂਦਾ ਅਗਲੇ ਦਾ, ਕਿਸੇ ਦੇ ਦਰਦ ਦੀ ਦਵਾ ਬਣੋ, ਦਰਦ ਨਾ ਬਣੋ, ਉਹਦੀ ਦਵਾ ਬਣੋ, ਠੀਕ ਹੈ ਕਿ ਨਹੀਂ?
ਸਹੀ ਗੱਲ ਆ। ਹੂੰ ਹਾਂ,
ਪ੍ਰੀਤ ਤੇ ਝੋਟਾ ਇਹ ਗੱਲਾਂ, ਪ੍ਰੀਤ ਨੇ ਤੇ ਬੰਦੇ ਫੜੇ ਆ ਬਾਹਾਂ ਠਾ ਠਾ ਫੜ ਫੜ ਫੜ।
ਸਹੀ ਗੱਲ ਆ ਭਾਈ। ਬਾਕੀ ਉਹ ਸਾਰਿਆਂ
ਉਹੀ ਲਈ ਫਿਰਦੀਆਂ ਗੱਲਾਂ
ਓਦਾਂ ਬੜਬੋਲਾ ਥੋੜਾ ਜਿਹਾ, ਤਾਂ ਲੋਕੀ ਇਹਨੂੰ ਮਾੜਾ ਕਹੀ ਜਾਂਦੇ ਰਹਿੰਦੇ ਆ।
ਕਹਿਣ ਦੇ ਪਾਪ ਧੁੱਪ ਦੇ ਮੰਮਾ ਲੈ ਕਹਿ ਲੈਂਦੇ, ਤੂੰ ਰੋਕੀ ਜਾਂਦਾ ਹੁਣ। ਜਿੰਨਾ ਕਹਿਣਾ ਉਹਨਾਂ ਵੀ ਨਹੀਂ ਕਹਿਣਾ ਵਿਚਾਰਿਆਂ ਨੇ। ਕਹਿਣ ਦੇ ਵਧੀਆ ਲੱਗਦਾ, ਆਪਣਾ ਆਪ ਸਾੜਦੇ ਵਿਚਾਰੇ,
ਵਧੀਆ ਗੱਲ। ਹਾਂ
ਮੈਂ ਇਕੱਲਾ ਹੀ ਆ ਜਿਹੜਾ ਮੂੰਹ ਤੇ ਇਹਨੂੰ ਕਹਿਣਾ ਗੁੰਨਾ ਰਹਿਣਾ, ਬਾਕੀ ਨਹੀਂ ਆਂਦਾ ਕੋਈ।
ਤਪ ਲੈਂਦੇ। ਨਹੀਂ ਸਾਡਾ ਚਲੋ ਵਧੀਆ ਪ੍ਰੇਮ ਪਿਆਰ ਆ।
ਹੂੰ
ਕਿੰਨਾ ਕੁ ਪਿਆਰ ਆ?
ਇਹ ਤਾਂ ਹੁਣ ਇਹ ਤਾਂ ਪ੍ਰਮਾਤਮਾ ਨੂੰ ਪਤਾ ਹੁਣ ਕਿੰਨਾ।
ਪਿਆਰ ਦੱਸ। ਨਹੀਂ ਪਿਆਰ ਦੱਸ, ਦਿਲੋਂ ਦੱਸ ਕਿੰਨਾ ਕੁ।
ਬਹੁਤ ਜ਼ਿਆਦਾ ਭਰਾਵਾਂ ਤੋਂ ਵੀ ਵੱਧ ਕੇ ਆ।
ਹਾਂ
ਜਾ ਹੁਣ ਪ੍ਰੀਤ ਵੀਰੇ ਦੱਸ ਦੇ ਯਾਰ, ਉਹ ਤੂੰ ਦੱਸ ਦੇ ਕਿੰਨਾ ਕੁ ਪਿਆਰ ਆ, ਦੱਸ ਦੇ।
ਹੁਣ ਉਹਨੇ ਰਿਕਾਰਡ ਕਰ ਲੈਣਾ, ਕੱਲ ਨੂੰ ਲੜ ਪਏ ਤੇ ਉਹਨੇ ਕਹਿਣਾ ਇਹ ਕੀ। ਬਹੁਤ ਜ਼ਿਆਦਾ ਵੀਰੇ, ਬਹੁਤ ਜ਼ਿਆਦਾ, ਬਹੁਤ ਵਧੀਆ ਸਾਡਾ, ਬਹੁਤ ਵਧੀਆ ਵੀ ਮੇਲ ਜੋਲ ਸਾਡਾ।
ਸਹੀ ਗੱਲ ਈ ਭਰਾਵਾ।
ਤੇਰੀ ਭੈਣ ਨੂੰ ਤੇਰੀ ਨਾ ਨਾ ਪਾਈਆਂ ਵਿੱਚ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ।